ਮੈਂ ਕਾਲਜ 'ਚ ਨਵੀਂ-ਨਵੀਂ ਲੱਗੀ ਸੀ। ਮੈਂ ਪਿੰਡ 'ਚੋਂ ਆਈ ਸੀ, ਪਰ ਉੱਥੇ ਵੱਡੇ ਸ਼ਹਿਰ ਦੀਆਂ ਕੁੜੀਆਂ ਮੁੰਡੇ ਸੀ ਤੇ ਸਾਰੇ ਬੜੇ ਚੱਕਵੇਂ ਸੀ, ਪਰ ਮੈਂ ਪਿੰਡ ਵਿੱਚੋਂ ਸੀ, ਇਸ ਕਰਕੇ ਮੇਰੀ ਉਹਨਾਂ ਨਾਲ ਘੱਟ ਹੀ ਬਣਦੀ ਸੀ। ਇੱਕ ਕੁੜੀ ਮੇਰੇ ਨਾਲ ਦੇ ਪਿੰਡ ਦੀ ਸੀ, ਉਹਦੇ ਨਾਲ ਮੇਰੀ ਮੱਤ ਮਿਲਦੀ ਸੀ। ਬਾਕੀ ਕੁੜੀਆਂ ਤਾਂ ਬੜੀਆਂ ਚੱਕਵੀਆਂ ਜਿਹੀਆਂ ਸੀ। ਮੇਰਾ ਨਾਮ ਰਮਨ ਤੇ ਉਸ ਕੁੜੀ ਦਾ ਨਾਮ ਪਵਨ ਸੀ ਤੇ ਮੈਂ ਉਹਨੂੰ ਕਿਹਾ ਕਿ ਆਪਣਾ ਦੋਵਾਂ ਦਾ ਨਾਮ ਵੀ ਸੇਮ ਆ ਤੇ ਆਪਣੀ ਮੱਤ ਵੀ ਬੜੀ ਮਿਲਦੀ ਆ। ਅਸੀਂ ਦੋਵੇਂ ਇਕੱਠੀਆਂ ਰਹਿੰਦੀਆਂ ਸੀ, ਕਾਲਜ ਦੇ ਵਿੱਚ ਇਕੱਠੀਆਂ ਪੜ੍ਹਦੀਆਂ ਰਹਿੰਦੀਆਂ ਸੀ। ਅਸੀਂ ਦੋਵੇਂ ਪੜ੍ਹਨ ਵਾਲੀਆਂ ਕੁੜੀਆਂ ਸੀ, ਬਾਕੀ ਕੁੜੀਆਂ ਤਾਂ ਫੈਸ਼ਨ ਵਾਲੀਆਂ ਹੀ ਸੀ। ਇਹ ਗੱਲ ਕਾਲਜ ਦੇ ਟੀਚਰ ਵੀ ਕਹਿੰਦੇ ਸੀ। ਮੈਂ ਤੇ ਪਵਨ ਦੋਵੇਂ ਜਾਣੀਆਂ ਘੱਟ ਹੀ ਫੈਸ਼ਨ ਕਰਦੀਆਂ ਸੀ, ਕਿਉਂਕਿ ਅਸੀਂ ਦੋਵੇਂ ਪਿੰਡ ਵਿੱਚੋਂ ਸੀ। ਹੋਰ ਕੁੜੀਆਂ ਵੀ ਪਿੰਡ ਵਿੱਚੋਂ ਹੈਗੀਆਂ ਸੀ, ਪਰ ਉਹ ਵੀ ਉੱਥੇ ਜਾ ਕੇ ਫੈਸ਼ਨ ਕਰਨ ਲੱਗ ਗਈਆਂ ਸੀ, ਪਰ ਅਸੀਂ ਦੋਵੇਂ ਸਿੰਪਲ ਸੀ। ਪਵਨ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਬੜੀ ਜ਼ਿਆਦਾ ਸੋਹਣੀ ਆ, ਬੇਸ਼ੱਕ ਉਹ ਕੁੜੀਆਂ ਫੈਸ਼ਨ ਕਰਦੀਆਂ ਨੇ ਪਰ ਤੇਰੇ ਮੁਕਾਬਲੇ ਨਹੀਂ ਆ। ਮੈਂ ਕਹਿੰਦੀ ਸੀ ਕਿ ਮੈਂ ਤੇਰੀ ਸਹੇਲੀ ਆ, ਇਸ ਕਰਕੇ ਤੈਨੂੰ ਲੱਗਦਾ, ਪਰ ਉਹ ਕਹਿੰਦੀ ਸੀ ਨਹੀਂ ਨਹੀਂ, ਮੈਂ ਸੱਚ ਕਹਿੰਦੀ ਆ, ਦੇਖਣ 'ਚ ਸੋਹਣੀ ਤਾਂ ਮੈਂ ਹੈਗੀ ਸੀ, ਇਹ ਗੱਲ ਤਾਂ ਮੈਨੂੰ ਸਾਰੇ ਹੀ ਕਹਿੰਦੇ ਸੀ। ਜਦੋਂ ਮੈਂ ਸਕੂਲ ਵਿੱਚ ਪੜ੍ਹਦੀ ਸੀ ਤਾਂ ਉਦੋਂ ਵੀ ਮੁੰਡੇ ਮੇਰੇ 'ਤੇ ਬੜਾ ਮਰਦੇ ਸੀ, ਪਰ ਮੈਂ ਕਿਸੇ ਵੱਲ ਨਹੀਂ ਵੇਖਦੀ ਸੀ। ਬਸ ਇਸ ਤਰ੍ਹਾਂ ਵਧੀਆ ਚੱਲੀ ਜਾਂਦਾ ਸੀ। ਮੇਰੇ ਮਾਪੇ ਮੈਨੂੰ ਹਮੇਸ਼ਾ ਇਹੀ ਗੱਲ ਸਮਝਾਉਂਦੇ ਸੀ, ਸਿਆਣੀ ਬਣ ਕੇ ਪੜ੍ਹੀ ਜਾਈਂ, ਫਿਰ ਚਾਹੇ ਤੂੰ ਜਿੰਨਾ ਮਰਜ਼ੀ ਪੜ੍ਹ ਲਵੀਂ। ਮੈਂ ਹਮੇਸ਼ਾ ਆਪਣੇ ਮਾਪਿਆਂ ਦੀ ਗੱਲ 'ਤੇ ਅਮਲ ਕਰਦੀ ਸੀ। ਇੱਕ ਮੈਨੂੰ ਸਹੇਲੀ ਬੜੀ ਸਿਆਣੀ ਮਿਲ ਗਈ ਸੀ, ਉਹਦਾ ਸੁਭਾਅ ਵੀ ਮੇਰੇ ਨਾਲ ਮਿਲਦਾ ਸੀ। ਇਸੇ ਕਰਕੇ ਅਸੀਂ ਦੋਵੇਂ ਇਸ ਗੱਲ 'ਤੇ ਹਮੇਸ਼ਾ ਪੱਕੀਆਂ ਸੀ ਕਿ ਆਪਾਂ ਕਦੇ ਕਿਸੇ ਮੁੰਡੇ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਮੁੰਡੇ ਤਾਂ ਸਾਡੇ ਵੱਲ ਬੜਾ ਦੇਖਦੇ ਸੀ ਪਰ ਅਸੀਂ ਧਿਆਨ ਨਹੀਂ ਦਿੰਦੀਆਂ ਸੀ। ਮੇਰਾ ਕਾਲਜ ਵਧੀਆ ਚੱਲੀ ਜਾਂਦਾ ਸੀ। ਅਸੀਂ ਦੋਵੇਂ ਜਾਣੀਆਂ ਆ ਰਹੀਆਂ ਸੀ ਤੇ ਇੱਕ ਮੁੰਡਾ ਬੁਲਟ 'ਤੇ ਬੈਠਾ ਸਾਨੂੰ ਸੀਟੀ ਜਿਹੀ ਮਾਰ ਰਿਹਾ ਸੀ। ਪਵਨ ਕਹਿਣ ਲੱਗੀ ਕਿ ਚੁੱਪ ਕਰਕੇ ਤੁਰੀ ਚੱਲ, ਇਹਨਾਂ ਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ। ਮੈਨੂੰ ਤਾਂ ਬੜਾ ਗੁੱਸਾ ਆ ਰਿਹਾ ਸੀ ਕਿ ਉਹਨੂੰ ਜਵਾਬ ਦੇਵਾਂ, ਪਰ ਉਹ ਕਹਿਣ ਲੱਗੀ ਕਿ ਰਹਿਣ ਦੇ, ਆਪਾਂ ਨੂੰ ਕੀ ਲੋੜ ਆ। ਸਕੂਲ ਵਿੱਚ ਜੇ ਕੋਈ ਮੁੰਡਾ ਮੈਨੂੰ ਛੇੜਦਾ ਸੀ ਤਾਂ ਮੈਂ ਉਦੋਂ ਹੀ ਉਹਨੂੰ ਜਵਾਬ ਦੇ ਦਿੰਦੀ ਸੀ, ਪਰ ਹੁਣ ਗੱਲ ਹੋਰ ਸੀ। ਇਹ ਕਾਲਜ ਸੀ, ਇੱਥੇ ਮੁੰਡੇ ਉਲਟਾ ਜਵਾਬ ਦਿੰਦੇ ਸੀ ਤੇ ਬਦਲਾ ਵੀ ਲੈਣ ਦੀਆਂ ਗੱਲਾਂ ਕਰਦੇ ਸੀ। ਇਹ ਗੱਲ ਮੈਂ ਸੁਣੀ ਹੋਈ ਸੀ, ਇਸ ਕਰਕੇ ਮੈਂ ਡਰਦੀ ਚੁੱਪ ਕਰ ਗਈ, ਨਹੀਂ ਤਾਂ ਕਿਸੇ ਦੀ ਕੀ ਮਜਾਲ ਸੀ ਕਿ ਮੈਨੂੰ ਕੋਈ ਕੁਝ ਬੋਲ ਜਵੇ। ਮੁੰਡੇ ਬੜੇ ਅਮੀਰ ਘਰ ਦੇ ਸੀ, ਮੈਂ ਉਹਨਾਂ ਦੇ ਮੂੰਹ ਨਹੀਂ ਲੱਗਣਾ ਚਾਹੁੰਦੀ ਸੀ। ਮੈਂ ਇੰਨੇ ਜ਼ਿਆਦਾ ਅਮੀਰ ਘਰ ਦੀ ਕੁੜੀ ਨਹੀਂ ਸੀ, ਮੇਰੇ ਘਰ ਦੇ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਸੀ, ਇਸ ਕਰਕੇ ਮੈਂ ਚੁੱਪ ਕਰ ਜਾਂਦੀ ਸੀ, ਕਿਉਂਕਿ ਕਾਲਜ 'ਚ ਤਾਂ ਰੋਜ਼ ਇੱਦਾਂ ਦੇ ਮੁੰਡੇ ਮਿਲਦੇ ਰਹਿੰਦੇ ਸੀ, ਕਿਹਨੂੰ ਕਿਹਨੂੰ ਜਵਾਬ ਦਿੰਦੀ। ਪਰ ਉਹ ਬੁਲਟ ਵਾਲੇ ਮੁੰਡੇ ਨੇ ਮੇਰਾ ਖਹਿੜਾ ਹੀ ਨਾ ਛੱਡਿਆ, ਹਰ ਰੋਜ਼ ਆ ਕੇ ਖੜ੍ਹ ਜਾਂਦਾ ਸੀ ਤੇ ਸਾਨੂੰ ਕੁਝ ਨਾ ਕੁਝ ਬੋਲਦਾ ਰਹਿੰਦਾ ਸੀ। ਹੁਣ ਇਹ ਨਹੀਂ ਪਤਾ ਲੱਗਦਾ ਸੀ ਕਿ ਉਹ ਮੈਨੂੰ ਕੁਝ ਬੋਲਦਾ ਜਾਂ ਮੇਰੀ ਸਹੇਲੀ ਨੂੰ ਬੋਲਦਾ ਸੀ। ਪਵਨ ਕਹਿੰਦੀ ਸੀ ਮੈਨੂੰ ਪਤਾ ਇਹ ਮੁੰਡਾ ਤੇਰੇ ਪਿੱਛੇ ਹੀ ਆ। ਮੈਂ ਪਵਨ ਨੂੰ ਕਿਹਾ ਕੀ ਪਤਾ ਇਹਨੇ ਕਿਹੜਾ ਕਦੇ ਮੇਰਾ ਨਾਮ ਲਿਆ ਆ। ਪਵਨ ਹਮੇਸ਼ਾ ਮੈਨੂੰ ਕਹਿੰਦੀ ਸੀ ਤੂੰ ਮੇਰੇ ਨਾਲੋਂ ਜ਼ਿਆਦਾ ਸੋਹਣੀ ਆ, ਇਹ ਤੇਰੇ 'ਤੇ ਹੀ ਮਰਦਾ ਹੋਣਾ। ਪਵਨ ਮੈਨੂੰ ਕਹਿੰਦੀ ਵੈਸੇ ਮੁੰਡਾ ਸੋਹਣਾ ਆ। ਮੈਂ ਪਵਨ ਨੂੰ ਕਿਹਾ ਕਿ ਤੂੰ ਐਵੇਂ ਨਾ ਬੋਲਿਆ ਕਰ।
ਮੈਂ ਤਾਂ ਤੈਨੂੰ ਬੜੀ ਸਿਆਣੀ ਸਮਝਦੀ ਆਂ, ਤੂੰ ਨਾ ਮੇਰੇ ਸਾਹਮਣੇ ਇੱਦਾਂ ਦੀਆਂ ਗੱਲਾਂ ਕਰਿਆ ਕਰ। ਪਵਨ ਕਹਿਣ ਲੱਗੀ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦੀ ਸੀ। ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਉਹ ਮੁੰਡਾ ਕਿਹਨੂੰ ਬੋਲਦਾ ਆ। ਸਾਨੂੰ ਉਸ ਦਿਨ ਇਹ ਗੱਲ ਦਾ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਆ, ਜਦੋਂ ਉਹ ਮੇਰੀ ਬੱਸ ਦੇ ਪਿੱਛੇ ਮੇਰੇ ਪਿੰਡ ਆ ਗਿਆ। ਮੇਰਾ ਦਿਲ ਬੜਾ ਘਬਰਾ ਰਿਹਾ ਸੀ। ਜਿਸ ਦਿਨ ਉਹ ਮੇਰੇ ਪਿੱਛੇ ਗਿਆ, ਜਦੋਂ ਮੈਂ ਗਲੀ ਵਿੱਚ ਆਪਣੇ ਘਰ ਨੂੰ ਜਾ ਰਹੀ ਸੀ ਤਾਂ ਉਹ ਮੇਰੇ ਪਿੱਛੇ ਪਿੱਛੇ ਬੁਲਟ ਲੈ ਕੇ ਆ ਰਿਹਾ ਸੀ। ਮੈਂ ਉਹਨੂੰ ਵੇਖ ਕੇ ਬੜਾ ਡਰ ਗਈ ਸੀ। ਉਹ ਮੈਨੂੰ ਗਲੀ ਵਿੱਚ ਬੋਲਿਆ ਕੁਝ ਨਹੀਂ, ਪਰ ਮੇਰੇ ਕੋਲ ਦੀ ਅੱਗੇ ਲੰਘ ਗਿਆ। ਮੈਂ ਜਲਦੀ ਜਲਦੀ ਆਪਣੇ ਘਰ ਚਲੀ ਗਈ। ਉਹਨੂੰ ਮੇਰੇ ਘਰ ਦਾ ਵੀ ਨਹੀਂ ਪਤਾ ਲੱਗਾ, ਕਿਉਂਕਿ ਜਦੋਂ ਉਹ ਲੰਘ ਗਿਆ ਮੈਂ ਉਦੋਂ ਆਪਣੇ ਘਰ ਗਈ। ਮੇਰਾ ਦਿਲ ਬੜਾ ਘਬਰਾ ਰਿਹਾ ਸੀ ਕਿ ਅੱਜ ਤਾਂ ਉਹ ਮੇਰੇ ਘਰ ਤੱਕ ਹੀ ਆ ਗਿਆ। ਅਗਲੇ ਦਿਨ ਫੇਰ ਉਹ ਮੇਰੇ ਜਾਣ ਤੋਂ ਪਹਿਲਾਂ ਬੁਲਟ ਲੈ ਕੇ ਕਾਲਜ ਦੇ ਅੱਗੇ ਖੜ੍ਹਾ ਸੀ ਤੇ ਉਹ ਮੈਨੂੰ ਕਹਿਣ ਲੱਗਾ ਕਿ ਇੱਕ ਮਿੰਟ ਰੁਕਿਓ ਰਮਨ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਮੈਂ ਤਾਂ ਉਹਦੇ ਮੂੰਹੋਂ ਆਪਣਾ ਨਾਮ ਸੁਣ ਕੇ ਬੜਾ ਡਰ ਗਈ ਕਿ ਇਹ ਤਾਂ ਮੈਨੂੰ ਕਹਿ ਰਿਹਾ। ਮੈਨੂੰ ਲੱਗਦਾ ਸੀ ਕਿਤੇ ਪਵਨ ਪਿੱਛੇ ਨਾ ਹੋਵੇ, ਪਰ ਉਹ ਮੇਰੇ ਪਿੱਛੇ ਸੀ। ਪਵਨ ਮੈਨੂੰ ਕਹਿਣ ਲੱਗੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੇਰੇ ਪਿੱਛੇ ਆ, ਜਾ ਹੁਣ ਉਹਦੀ ਗੱਲ ਸੁਣ ਕੇ ਆ। ਮੈਂ ਪਵਨ ਨੂੰ ਕਿਹਾ ਕਿ ਮੈਂ ਕਿਉਂ ਉਹਦੀ ਗੱਲ ਸੁਣਨ ਜਾਵਾਂ, ਪਰ ਪਵਨ ਮੈਨੂੰ ਕਹਿਣ ਲੱਗੀ, ਇੱਦਾਂ ਉਹਨੇ ਤੇਰਾ ਖਹਿੜਾ ਵੀ ਨਹੀਂ ਛੱਡਣਾ, ਤੈਨੂੰ ਉਹਦੀ ਗੱਲ ਤਾਂ ਸੁਣਨੀ ਹੀ ਪੈਣੀ। ਤੇ ਮੈਂ ਪਵਨ ਦੇ ਕਹੇ ਤੋਂ ਉਹਦੇ ਕੋਲ ਚਲੀ ਗਈ ਤੇ ਉਹਦੀ ਗੱਲ ਸੁਣਨ ਲੱਗੀ। ਮੈਂ ਕਿਹਾ, ਹਾਂਜੀ ਦੱਸੋ ਕੀ ਪ੍ਰੋਬਲਮ ਆ? ਉਹ ਹੱਸਣ ਲੱਗ ਪਿਆ ਕਿ ਤੁਸੀਂ ਤਾਂ ਬੜੇ ਕੱਬੇ ਹੋ, ਬੜਾ ਪੁੱਠਾ ਬੋਲਦੇ ਹੋ, ਮੈਂ ਤਾਂ ਤੁਹਾਨੂੰ ਇੰਨੇ ਪਿਆਰ ਨਾਲ ਬੁਲਾਇਆ ਤੇ ਤੁਸੀਂ ਮੈਨੂੰ ਇੰਨਾ ਕੱਬਾ ਬੋਲਦੇ ਹੋ। ਮੈਂ ਕਿਹਾ, ਦੱਸੋ ਕੀ ਕੰਮ ਆ? ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਬੜਾ ਪਸੰਦ ਕਰਦਾ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ। ਉਹਦੇ ਇੰਨਾ ਕਹਿਣ 'ਤੇ ਮੇਰੇ ਤਾਂ ਸਾਹ ਸੁੱਕਣ ਲੱਗ ਪਏ। ਮੈਂ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਉਹ ਕਹਿਣ ਲੱਗਿਆ, ਕਾਲਜ 'ਚ ਹੋ ਕੇ ਇਹ ਗੱਲ ਪੁੱਛਣ ਦਾ ਤਾਂ ਕੋਈ ਮਤਲਬ ਹੀ ਨਹੀਂ ਆ। ਉਹ ਬੜੀ ਬਦਤਮੀਜ਼ੀ ਨਾਲ ਮੇਰੇ ਨਾਲ ਗੱਲ ਕਰ ਰਿਹਾ ਸੀ। ਮੈਨੂੰ ਉਹ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਹ ਮੈਨੂੰ ਕਹਿਣ ਲੱਗਿਆ, ਆਪਣਾ ਨੰਬਰ ਬੋਲੋ। ਉਹਨੇ ਆਪਣਾ ਮੋਬਾਇਲ ਫੋਨ ਕੱਢ ਲਿਆ, ਪਰ ਮੈਂ ਆਪਣਾ ਨੰਬਰ ਨਾ ਦਿੱਤਾ। ਮੈਂ ਚੁੱਪ ਕਰਕੇ ਪਵਨ ਨੂੰ ਲੈ ਕੇ ਅੰਦਰ ਚਲੀ ਗਈ। ਉਹ ਮੇਰੀ ਕਲਾਸ ਵਿੱਚ ਹੀ ਪੜ੍ਹਦਾ ਸੀ। ਫਿਰ ਉਹ ਕਲਾਸ ਵਿੱਚ ਆ ਗਿਆ। ਉਹਨੂੰ ਕਲਾਸ ਵਿੱਚ ਵੇਖ ਕੇ ਮੈਨੂੰ ਬੜਾ ਗੁੱਸਾ ਆਇਆ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਪਲੀਜ਼ ਤੁਸੀਂ ਮੇਰਾ ਪਿੱਛਾ ਛੱਡ ਦਿਓ, ਤੁਸੀਂ ਐਵੇਂ ਮੇਰੇ ਪਿੱਛੇ ਟਾਈਮ ਖਰਾਬ ਨਾ ਕਰੋ। ਉਹ ਕਹਿਣ ਲੱਗਿਆ, ਗੱਲ ਤਾਂ ਮੈਂ ਤੇਰੇ ਨਾਲ ਹੀ ਕਰਨੀ ਆ, ਸਾਰੇ ਕਾਲਜ 'ਚੋਂ ਮੈਨੂੰ ਤੂੰ ਹੀ ਪਸੰਦ ਆਈ ਆ, ਮੈਂ ਤੈਨੂੰ ਬੜਾ ਪਸੰਦ ਕਰਦਾ ਆ, ਤੇਰਾ ਵਿਆਹ ਤਾਂ ਮੇਰੇ ਨਾਲ ਹੀ ਹੋਊਗਾ। ਉਹਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਮੈਂ ਤਾਂ ਉਹਨੂੰ ਇੰਨਾ ਬੇਇੱਜ਼ਤ ਕਰ ਰਹੀ ਸੀ, ਪਰ ਉਹ ਫਿਰ ਵੀ ਮੇਰੇ ਨਾਲ ਵਿਆਹ ਦੀਆਂ ਗੱਲਾਂ ਕਰ ਰਿਹਾ ਸੀ, ਜਦ ਕਿ ਮੈਨੂੰ ਉਹਦੇ ਵਿੱਚ ਕੋਈ ਇੰਟਰਸਟ ਹੀ ਨਹੀਂ ਸੀ, ਪਰ ਫਿਰ ਵੀ ਉਹ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਕਾਫੀ ਦਿਨ ਉਹ ਮੁੰਡਾ ਮੇਰੇ ਪਿੱਛੇ ਪਿਆ ਰਿਹਾ। ਮੈਂ ਉਹਨੂੰ ਹਰ ਰੋਜ਼ ਇਗਨੋਰ ਕਰਦੀ ਸੀ, ਪਰ ਉਹ ਫਿਰ ਵੀ ਮੇਰੇ ਪਿੱਛੇ ਪਿੱਛੇ ਆ ਜਾਂਦਾ ਸੀ। ਹੁਣ ਤਾਂ ਉਹਦਾ ਰੋਜ਼ ਦਾ ਕੰਮ ਹੋ ਗਿਆ ਸੀ। ਉਹ ਬੁਲਟ ਲੈ ਕੇ ਮੇਰੀ ਬੱਸ ਦੇ ਪਿੱਛੇ ਪਿੱਛੇ ਆ ਜਾਂਦਾ ਸੀ। ਇਸ ਗੱਲ ਪਿੱਛੇ ਮੈਨੂੰ ਬੜੀ ਬਦਨਾਮੀ ਜਿਹੀ ਫੀਲ ਹੁੰਦੀ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਕਿ ਇਹ ਮੁੰਡਾ ਮੇਰੇ ਪਿੱਛੇ ਆਉਂਦਾ ਤਾਂ ਮੇਰੀ ਕਿੰਨੀ ਬਦਨਾਮੀ ਹੋਣੀ ਆ। ਅਗਲੇ ਨੂੰ ਲੱਗਣਾ ਕਿ ਮੇਰੀ ਇਸ ਮੁੰਡੇ ਨਾਲ ਜ਼ਰੂਰ ਕੋਈ ਗੱਲਬਾਤ ਹੋਊਗੀ।
ਤਾਂ ਹੀ ਇਹ ਮੇਰੇ ਮਗਰ ਆਉਂਦਾ ਆ। ਪਰ ਕਿਸੇ ਨੂੰ ਕੀ ਪਤਾ ਸੀ ਕਿ ਮੈਂ ਉਹਨੂੰ ਕਿੰਨਾ ਇਗਨੋਰ ਕਰਦੀ ਆ, ਫਿਰ ਵੀ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਇੱਕ ਦਿਨ ਉਹ ਕਾਲਜ ਅੱਗੇ ਖੜ੍ਹਾ ਸੀ ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਕਿ ਤੁਸੀਂ ਮੇਰੀ ਬਦਨਾਮੀ ਨਾ ਕਰੋ, ਤੁਹਾਨੂੰ ਪਤਾ ਆ ਕਿ ਮੇਰੀ ਪਿੰਡ 'ਚ ਕਿੰਨੀ ਬਦਨਾਮੀ ਹੋ ਜਾਣੀ ਆ। ਉਸ ਦਿਨ ਮੈਂ ਉਹਦੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ। ਇਹ ਸਭ ਗੱਲਾਂ ਉਹਨੂੰ ਮੈਂ ਬੜੇ ਪਿਆਰ ਨਾਲ ਕਹੀਆਂ। ਮੈਂ ਉਹਨੂੰ ਕਿਹਾ ਕਿ ਤੈਨੂੰ ਕੀ ਮਿਲਦਾ, ਬਥੇਰੀਆਂ ਕੁੜੀਆਂ ਨੇ, ਮੇਰੇ ਵਿੱਚ ਅਜਿਹਾ ਕੀ ਆ? ਤਾਂ ਉਹ ਕਹਿਣ ਲੱਗਿਆ ਕਿ ਮੈਨੂੰ ਪਿਆਰ ਹੀ ਤੇਰੇ ਨਾਲ ਹੋਇਆ ਤਾਂ ਮੈਂ ਹੋਰ ਕੁੜੀਆਂ ਕੋਲੋਂ ਕੀ ਕਰਾਉਣਾ ਆ। ਮੈਂ ਉਹਨੂੰ ਬਥੇਰਾ ਸਮਝਾਉਂਦੀ ਸੀ, ਪਰ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਇਸ ਕਰਕੇ ਹੁਣ ਮੈਨੂੰ ਥੋੜ੍ਹਾ ਉਹਦੇ ਨਾਲ ਸਖਤ ਹੋਣਾ ਪਿਆ। ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਘਰ ਦੱਸ ਦੂੰਗੀ, ਤਾਂ ਉਹ ਮੈਨੂੰ ਕਹਿਣ ਲੱਗਾ ਕਿ ਜੋ ਮਰਜ਼ੀ ਕਰ ਲਾ, ਮੈਂ ਵਿਆਹ ਤੇਰੇ ਨਾਲ ਹੀ ਕਰਵਾਉਣਾ, ਗੱਲ ਨਹੀਂ ਕਰਨੀ ਤਾਂ ਤੇਰੀ ਮਰਜ਼ੀ ਆ, ਪਰ ਕੱਲ੍ਹ ਨੂੰ ਵਿਆਹ ਤਾਂ ਮੇਰਾ ਤੇਰੇ ਨਾਲ ਹੀ ਹੋਣਾ। ਮੈਂ ਪਵਨ ਨੂੰ ਕਿਹਾ ਕਿ ਇਹ ਅਜੀਬ ਮੁੰਡਾ ਆ, ਮੈਂ ਇਹਨੂੰ ਇੰਨਾ ਇਗਨੋਰ ਕਰਦੀ ਆ, ਇਹਦੀ ਇੰਨੀ ਬੇਇੱਜ਼ਤੀ ਕਰਤੀ, ਫਿਰ ਵੀ ਇਹ ਮੇਰੇ ਨਾਲ ਵਿਆਹ ਦੀਆਂ ਗੱਲਾਂ ਕਰਦਾ ਰਹਿੰਦਾ ਆ। ਪਵਨ ਕਹਿਣ ਲੱਗੀ, ਪਰ ਇੱਕ ਗੱਲ ਸੋਚਣ ਵਾਲੀ ਆ, ਮੁੰਡਾ ਵਿਆਹ ਦੀ ਗੱਲ ਪਹਿਲਾਂ ਕਰਦਾ ਆ, ਜਦ ਕਿ ਅੱਜ ਕੱਲ੍ਹ ਦੇ ਮੁੰਡੇ ਤਾਂ ਕੁੜੀਆਂ ਨੂੰ ਅੱਧ ਵਿਚਕਾਰ ਹੀ ਛੱਡ ਜਾਂਦੇ ਨੇ, ਕੋਈ ਵਿਆਹ ਤੱਕ ਨਹੀਂ ਪਹੁੰਚਦਾ, ਪਰ ਇਹ ਤਾਂ ਮੁੰਡਾ ਪਹਿਲਾਂ ਹੀ ਵਿਆਹ ਦੀਆਂ ਗੱਲਾਂ ਕਰੀ ਜਾਂਦਾ ਆ। ਇਹ ਗੱਲ ਮੈਂ ਵੀ ਸੋਚਣ ਲੱਗ ਪਈ। ਹੁਣ ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਵੀ ਰਾਤ ਨੂੰ ਇਕੱਲੇ ਪੈ ਕੇ ਉਹਦੇ ਬਾਰੇ ਸੋਚਦੀ ਰਹਿੰਦੀ ਸੀ। ਉਹਦਾ ਹਰ ਰੋਜ਼ ਮੈਨੂੰ ਇਸ ਤਰ੍ਹਾਂ ਵੇਖਣਾ ਮੈਨੂੰ ਮੋਹ ਕੇ ਲੈ ਗਿਆ। ਮੈਨੂੰ ਵੀ ਹੌਲੀ-ਹੌਲੀ ਉਹਦੇ ਨਾਲ ਪਿਆਰ ਹੋ ਗਿਆ। ਹੌਲੀ-ਹੌਲੀ ਮੇਰਾ ਨੰਬਰ ਉਹਦੇ ਕੋਲ ਚਲਾ ਗਿਆ। ਮੈਂ ਨੰਬਰ ਪਵਨ ਨੂੰ ਫੜਾ ਦਿੱਤਾ। ਸਿੱਧਾ ਪਵਨ ਨੇ ਉਹਨੂੰ ਮੇਰਾ ਨੰਬਰ ਫੜਾ ਦਿੱਤਾ, ਕਿਉਂਕਿ ਮੈਨੂੰ ਆਪ ਤਾਂ ਉਹਦੇ ਕੋਲੋਂ ਹੁਣ ਸੰਗ ਜਿਹੀ ਆਉਂਦੀ ਸੀ। ਪਹਿਲਾਂ ਮੈਂ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕਰ ਲੈਂਦੀ ਸੀ, ਪਰ ਮੈਂ ਹੁਣ ਉਹਦੇ ਕੋਲ ਜਾਣ ਤੋਂ ਵੀ ਸੰਗਦੀ ਸੀ। ਹੁਣ ਸਾਡੀ ਦੋਵਾਂ ਦੀ ਗੱਲ ਹੋ ਗਈ ਸੀ। ਮੁੰਡੇ ਦਾ ਨਾਮ ਹਰਮਨ ਸੀ। ਹਰਮਨ ਬੜਾ ਸੋਹਣਾ ਸੁਨੱਖਾ ਮੁੰਡਾ ਸੀ। ਮੈਨੂੰ ਤਾਂ ਇਹ ਸੋਚ ਕੇ ਹੈਰਾਨੀ ਹੁੰਦੀ ਸੀ ਕਿ ਉਹ ਮੇਰੇ 'ਤੇ ਕਿਵੇਂ ਲੱਟੂ ਹੋ ਗਿਆ। ਬੇਸ਼ੱਕ ਮੈਂ ਸੋਹਣੀ ਸੀ, ਪਰ ਫਿਰ ਵੀ ਮੈਨੂੰ ਉਹ ਜ਼ਿਆਦਾ ਸੋਹਣਾ ਲੱਗਦਾ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਮੇਰਾ ਉਹਦੇ ਨਾਲ ਕੋਈ ਮੁਕਾਬਲਾ ਨਹੀਂ। ਪਰ ਹਰਮਨ ਹਮੇਸ਼ਾ ਮੈਨੂੰ ਇਹ ਗੱਲ ਕਹਿੰਦਾ ਸੀ ਕਿ ਤੂੰ ਮੇਰੇ ਨਾਲੋਂ ਜ਼ਿਆਦਾ ਸੋਹਣੀ ਆ, ਸੋਹਣੀ ਨਾਲੋਂ ਜ਼ਿਆਦਾ ਵੀ ਤੇਰੀ ਸੀਰਤ ਚੰਗੀ ਆ, ਤੂੰ ਹਮੇਸ਼ਾ ਮੁੰਡਿਆਂ ਕੋਲੋਂ ਨੀਵੀਂ ਪਾ ਕੇ ਲੰਘਦੀ ਆ। ਉਹਦੇ ਮੂੰਹੋਂ ਇਹ ਤਾਰੀਫਾਂ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਤੇ ਹੁਣ ਅਸੀਂ ਦੋਵੇਂ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਸੀ। ਹਰਮਨ ਪੜ੍ਹਨ 'ਚ ਜ਼ਿਆਦਾ ਹੁਸ਼ਿਆਰ ਨਹੀਂ ਸੀ, ਪਰ ਮੈਨੂੰ ਪੜ੍ਹਨ 'ਚ ਕਾਫੀ ਇੰਟਰਸਟ ਸੀ। ਉਹ ਸਾਰਾ ਦਿਨ ਮੈਨੂੰ ਫੋਨ 'ਤੇ ਹੀ ਲਾਈ ਰੱਖਦਾ ਸੀ। ਜਦੋਂ ਵੀ ਘਰ ਚਲੇ ਜਾਂਦੇ ਸੀ, ਉਹ ਮੇਰੇ ਨਾਲ ਫੋਨ 'ਤੇ ਗੱਲਾਂ ਕਰਦਾ ਰਹਿੰਦਾ ਸੀ। ਕਾਲਜ 'ਚ ਮੈਂ ਜ਼ਿਆਦਾ ਟਾਈਮ ਉਹਦੇ ਕੋਲ ਨਹੀਂ ਖੜ੍ਹਦੀ ਸੀ, ਪਰ ਉਹ ਮੇਰੇ ਨਾਲ ਫੋਨ 'ਤੇ ਗੱਲਾਂ ਕਰਦਾ ਰਹਿੰਦਾ ਸੀ। ਪਵਨ ਮੈਨੂੰ ਕਹਿੰਦੀ ਸੀ ਕਿ ਘਰ ਜਾ ਕੇ ਗੱਲ ਕਰਿਆ ਕਰ, ਇੱਥੇ ਤੂੰ ਪੜ੍ਹਨ ਆਈ ਆਂ, ਪੜ੍ਹਿਆ ਕਰ, ਜੇ ਇੰਨਾ ਹੀ ਜ਼ਿਆਦਾ ਤੈਨੂੰ ਉਹਦਾ ਆਉਂਦਾ ਤਾਂ ਤੂੰ ਉਹਦੇ ਕੋਲ ਜਾ ਕੇ ਗੱਲਾਂ ਕਰਿਆ ਕਰ। ਇਸ ਤਰ੍ਹਾਂ ਪਵਨ ਮੇਰੇ ਨਾਲ ਮਜ਼ਾਕ ਕਰਨ ਲੱਗ ਜਾਂਦੀ ਸੀ। ਹੁਣ ਮੇਰਾ ਵੀ ਹਰਮਨ ਤੋਂ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਸੀ। ਮੈਂ ਵੀ ਹਰਮਨ ਨੂੰ ਹੀ ਭਾਲਦੀ ਰਹਿੰਦੀ ਸੀ। ਕਾਲਜ 'ਚ ਵੀ ਮੈਂ ਜਾਣ ਸਾਰ ਪਹਿਲਾਂ ਹਰਮਨ ਨੂੰ ਵੇਖਦੀ ਸੀ, ਫਿਰ ਮੇਰਾ ਦਿਲ ਲੱਗਦਾ ਸੀ। ਹੁਣ ਸਾਡੀ ਗੱਲਬਾਤ ਜ਼ਿਆਦਾ ਹੋਣ ਲੱਗ ਗਈ ਸੀ। ਹਰਮਨ ਮੈਨੂੰ ਇੱਕ ਦਿਨ ਕਹਿਣ ਲੱਗਾ ਕਿ ਆਪਾਂ ਦੋਵੇਂ ਬਾਹਰ ਕਿਤੇ ਮਿਲਦੇ ਹਾਂ, ਮੈਂ ਕੱਲ੍ਹ ਨੂੰ ਗੱਡੀ 'ਤੇ ਆਊਂਗਾ।
ਤੇ ਆਪਾਂ ਦੋਵੇਂ ਬਾਹਰ ਘੁੰਮ ਕੇ ਆਵਾਂਗੇ। ਪਰ ਮੈਨੂੰ ਇਹ ਗੱਲਾਂ ਤੋਂ ਬੜਾ ਡਰ ਲੱਗਦਾ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਮੁੰਡੇ ਨਜਾਇਜ਼ ਫਾਇਦਾ ਲੈ ਕੇ ਛੱਡ ਜਾਂਦੇ ਨੇ, ਇਸ ਕਰਕੇ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰਨਾ ਚਾਹੁੰਦੀ ਸੀ। ਮੈਂ ਹਰਮਨ ਨੂੰ ਜਵਾਬ ਦੇ ਦਿੱਤਾ। ਹਰਮਨ ਕਹਿਣ ਲੱਗਿਆ, ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਮੇਰੇ 'ਤੇ ਯਕੀਨ ਨਹੀਂ ਆ। ਮੈਂ ਹੈਰਾਨ ਰਹਿ ਗਈ ਕਿ ਹਰਮਨ ਮੇਰੇ ਇੱਕ ਵਾਰ ਨਾ ਕਰਨ 'ਤੇ ਹੀ ਮੰਨ ਗਿਆ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੋਈ ਕਿ ਹਰਮਨ ਇੱਦਾਂ ਦਾ ਮੁੰਡਾ ਨਹੀਂ ਆ। ਇਹ ਗੱਲ ਮੈਂ ਪਵਨ ਕੋਲ ਵੀ ਕੀਤੀ। ਪਵਨ ਕਹਿਣ ਲੱਗੀ ਕਿ ਮੈਂ ਤਾਂ ਤੈਨੂੰ ਪਹਿਲਾਂ ਇਹ ਕਿਹਾ ਸੀ ਕਿ ਮੁੰਡਾ ਠੀਕ ਆ। ਪਵਨ ਮੈਨੂੰ ਸਮਝਾਉਣ ਲੱਗੀ ਕਿ ਪਰ ਫਿਰ ਵੀ ਬਚ ਕੇ ਰਹੀਂ, ਅੱਜ ਕੱਲ੍ਹ ਮੁੰਡਿਆਂ ਦਾ ਕੋਈ ਭਰੋਸਾ ਨਹੀਂ ਆ, ਬੇਸ਼ੱਕ ਮੁੰਡਾ ਚੰਗਾ ਆ ਪਰ ਫਿਰ ਵੀ ਜ਼ਿਆਦਾ ਭਰੋਸਾ ਨਾ ਕਰੀਂ। ਮੈਂ ਪਵਨ ਨੂੰ ਕਿਹਾ ਕਿ ਤੂੰ ਤਾਂ ਦੋਵੇਂ ਪਾਸੇ ਹੀ ਹੋ ਜਾਂਦੀ ਆ, ਇੱਕ ਪਾਸੇ ਤੂੰ ਕਹਿ ਰਹੀ ਆ ਕਿ ਮੁੰਡਾ ਸਹੀ ਆ, ਦੂਜੇ ਪਾਸੇ ਤੂੰ ਕਹਿ ਰਹੀ ਆ ਕਿ ਭਰੋਸਾ ਨਾ ਕਰੀਂ, ਹੁਣ ਦੱਸ ਮੈਂ ਤੇਰੀ ਕਿਹੜੀ ਗੱਲ 'ਤੇ ਅਮਲ ਕਰਾਂ। ਮੈਂ ਹਰਮਨ ਨੂੰ ਦੱਸਿਆ ਕਿ ਮੈਂ ਜ਼ਿਆਦਾ ਅਮੀਰ ਘਰ ਦੀ ਕੁੜੀ ਨਹੀਂ ਆ, ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਆਪਣਾ ਵਿਆਹ ਹੋ ਜਾਊਗਾ। ਹਰਮਨ ਕਹਿਣ ਲੱਗਿਆ, ਜੇ ਤੂੰ ਗਰੀਬ ਘਰ ਦੀ ਆ ਫਿਰ ਕੀ ਹੋ ਗਿਆ ਆ, ਮੇਰਾ ਪਿਆਰ ਇੱਦਾਂ ਦਾ ਨਹੀਂ ਆ, ਮੇਰਾ ਪਿਆਰ ਰੂਹ ਵਾਲਾ ਆ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਤੂੰ ਬਸ ਮੇਰੇ ਨਾਲ ਰਹੀਂ, ਬਾਕੀ ਸਭ ਮੈਂ ਆਪੇ ਸੰਭਾਲ ਲਊਂਗਾ। ਉਹਦੀ ਗੱਲ ਸੁਣ ਕੇ ਮੈਨੂੰ ਹੌਸਲਾ ਜਿਹਾ ਹੋ ਜਾਂਦਾ ਸੀ। ਕਦੇ-ਕਦੇ ਇਹ ਸੁਪਨਾ ਜਿਹਾ ਲੱਗਦਾ ਸੀ ਕਿ ਮੈਨੂੰ ਇੰਨਾ ਵਧੀਆ ਮੁੰਡਾ ਮਿਲ ਗਿਆ। ਮੈਂ ਪਵਨ ਕੋਲ ਹਮੇਸ਼ਾ ਉਹਦੀਆਂ ਸਿਫਤਾਂ ਕਰਦੀ ਰਹਿੰਦੀ ਸੀ। ਪਵਨ ਮੈਨੂੰ ਕਦੇ-ਕਦੇ ਕਹਿੰਦੀ ਸੀ ਕਿ ਪੜ੍ਹ ਵੀ ਲਿਆ ਕਰ, ਤੂੰ ਤਾਂ ਸਾਰਾ ਦਿਨ ਉਹਦਾ ਹੀ ਨਾਮ ਜਪਦੀ ਰਹਿੰਦੀ ਆ। ਮੈਂ ਕਿਹਾ ਇਹ ਗੱਲ ਨਹੀਂ ਆ, ਮੈਂ ਕਿਹਾ ਹੋਰ ਕਿਹਦੇ ਨਾਲ ਮੈਂ ਇਹ ਗੱਲ ਸ਼ੇਅਰ ਕਰਨੀ ਆ, ਤੇਰੇ ਨਾਲ ਹੀ ਕਰਨੀ ਆ, ਹੁਣ ਤੈਨੂੰ ਹੀ ਪਤਾ ਆ, ਹੋਰ ਤਾਂ ਕਿਸੇ ਨੂੰ ਇਸ ਬਾਰੇ ਪਤਾ ਹੀ ਨਹੀਂ ਆ। ਮੈਂ ਆਪਣੇ ਦਿਲ ਦੀ ਹਰ ਗੱਲ ਪਵਨ ਨਾਲ ਹੀ ਸ਼ੇਅਰ ਕਰਦੀ ਸੀ, ਕਿਉਂਕਿ ਉਹ ਮੇਰੀ ਬੈਸਟ ਫਰੈਂਡ ਸੀ। ਉਹ ਮੇਰੀ ਹਰ ਗੱਲ ਸੁਣਦੀ ਵੀ ਸੀ, ਹਰ ਗੱਲ ਵਿੱਚ ਮੈਨੂੰ ਉਹ ਆਪਣੀ ਸਲਾਹ ਦਿੰਦੀ ਸੀ। ਮੈਂ ਉਹਦੀ ਸਲਾਹ ਹੀ ਮੰਨਦੀ ਸੀ। ਇਹ ਗੱਲ ਮੈਂ ਹਰਮਨ ਨਾਲ ਵੀ ਸ਼ੇਅਰ ਕਰਦੀ ਸੀ ਕਿ ਮੇਰਾ ਪਵਨ ਨਾਲ ਬੜਾ ਪਿਆਰ ਆ। ਹਰਮਨ ਕਹਿਣ ਲੱਗਾ, ਉਹ ਤਾਂ ਮੈਨੂੰ ਪਤਾ ਹੀ ਆ, ਤੁਸੀਂ ਦੋਵੇਂ ਹਰ ਟਾਈਮ ਇਕੱਠੀਆਂ ਹੀ ਘੁੰਮਦੀਆਂ ਰਹਿੰਦੀਆਂ ਸੀ, ਹੁਣ ਵੀ ਤਾਂ ਇਕੱਠੀਆਂ ਹੀ ਘੁੰਮਦੀਆਂ ਆ। ਮੈਂ ਹਰਮਨ ਨੂੰ ਇੱਕ ਦਿਨ ਕਿਹਾ ਕਿ ਮੈਂ ਤੈਨੂੰ ਮਿਲਣ ਲਈ ਜਵਾਬ ਦੇ ਦਿੱਤਾ, ਤੈਨੂੰ ਇਸ ਗੱਲ ਦਾ ਬੁਰਾ ਨਹੀਂ ਲੱਗਿਆ? ਹਰਮਨ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਫੋਰਸ ਨਹੀਂ ਕਰਨਾ ਚਾਹੁੰਦਾ ਸੀ, ਦਿਲ ਤਾਂ ਮੇਰਾ ਅੱਜ ਵੀ ਬੜਾ ਕਰਦਾ ਕਿ ਤੇਰੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਾਂ, ਕਿਉਂਕਿ ਕਾਲਜ 'ਚ ਤਾਂ ਮੈਂ ਉਹਦੇ ਕੋਲ ਜ਼ਿਆਦਾ ਬੈਠਦੀ ਨਹੀਂ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਸਾਡੀ ਕਾਲਜ 'ਚ ਗੱਲ ਉੱਡ ਜਾਵੇ। ਇੱਕ ਦਿਨ ਮੈਨੂੰ ਪਵਨ ਨੇ ਫੋਨ ਕੀਤਾ, ਉਹਨੇ ਮੈਨੂੰ ਦੱਸਿਆ ਕਿ ਇੱਕ ਹੈਰਾਨੀਜਨਕ ਗੱਲ ਆ। ਮੈਂ ਕਿਹਾ ਕੀ? ਉਹ ਕਹਿੰਦੀ ਤੂੰ ਦੱਸ ਭਲਾ ਕੀ ਗੱਲ ਹੋ ਸਕਦੀ? ਮੈਂ ਕਿਹਾ ਮੈਨੂੰ ਕੀ ਪਤਾ। ਕਹਿੰਦੀ ਤੇਰਾ ਕੰਮ ਬਣ ਜਾਣਾ, ਹੁਣ ਤੇਰਾ ਤੇ ਹਰਮਨ ਦਾ ਵਿਆਹ ਹੋਣਾ ਬੜਾ ਸੌਖਾ ਹੋ ਗਿਆ। ਮੈਂ ਕਿਹਾ ਉਹ ਕਿਵੇਂ? ਪਵਨ ਕਹਿੰਦੀ ਹਰਮਨ ਮੇਰੇ ਭਰਾ ਦਾ ਫਰੈਂਡ ਆ। ਪਰ ਇਸ ਗੱਲ ਦਾ ਸਾਨੂੰ ਦੋਵਾਂ ਨੂੰ ਹੀ ਪਹਿਲਾਂ ਨਹੀਂ ਪਤਾ ਸੀ, ਪਵਨ ਨੂੰ ਵੀ ਨਹੀਂ ਪਤਾ ਸੀ। ਇਹ ਤਾਂ ਪਵਨ ਨੂੰ ਉਦੋਂ ਪਤਾ ਲੱਗਾ ਜਦੋਂ ਹਰਮਨ ਉਹਨਾਂ ਦੇ ਘਰ ਗਿਆ। ਉਹ ਵੀ ਪਵਨ ਨੂੰ ਉੱਥੇ ਵੇਖ ਕੇ ਹੈਰਾਨ ਰਹਿ ਗਿਆ ਤੇ ਪਵਨ ਵੀ ਮੈਨੂੰ ਵੇਖ ਕੇ ਹੈਰਾਨ ਰਹਿ ਗਈ। ਪਹਿਲਾਂ ਤਾਂ ਉਹਨੇ ਡਰਦੀ ਨੇ ਬੁਲਾਇਆ ਹੀ ਨਹੀਂ, ਪਰ ਜਦੋਂ ਹਰਮਨ ਨੇ ਉਹਨੂੰ ਕਿਹਾ ਕਿ ਪਵਨ ਤੂੰ, ਤਾਂ ਉਹਦੇ ਭਰਾ ਨੇ ਪੁੱਛ ਲਿਆ ਕਿ ਤੁਸੀਂ ਦੋਵੇਂ ਇੱਕ ਦੂਜੇ ਨੂੰ ਜਾਣਦੇ ਹੋ? ਤਾਂ ਹਰਮਨ ਕਹਿਣ ਲੱਗਾ ਅਸੀਂ ਇੱਕੋ ਕਾਲਜ 'ਚ ਤਾਂ ਪੜ੍ਹਦੇ ਹਾਂ, ਇੱਕ ਕਾਲਜ ਵਿੱਚ ਵੀ ਕੀ, ਅਸੀਂ ਇੱਕੋ ਕਲਾਸ 'ਚ ਪੜ੍ਹਦੇ ਹਾਂ।
ਜਾਣਦੇ ਹੀ ਹੋਵਾਂਗੇ। ਪਵਨ ਦਾ ਭਰਾ ਕਹਿਣ ਲੱਗਾ, ਚੱਲ ਫਿਰ ਤਾਂ ਵਧੀਆ ਗੱਲ ਆ, ਇੰਨਾ ਕੁ ਤਾਂ ਮੈਨੂੰ ਪਤਾ ਸੀ ਕਿ ਤੂੰ ਪਵਨ ਦੇ ਕਾਲਜ ਵਿੱਚ ਹੀ ਪੜ੍ਹਦਾ ਆ, ਪਰ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ ਇਹ ਨਹੀਂ ਪਤਾ ਸੀ, ਕਿਉਂਕਿ ਕਾਲਜ 'ਚ ਬੜੇ ਬੱਚੇ ਪੜ੍ਹਦੇ ਆ, ਕਈ ਵਾਰ ਨਹੀਂ ਪਤਾ ਲੱਗਦਾ, ਇਸ ਕਰਕੇ ਮੈਂ ਤਾਂ ਪੁੱਛਿਆ ਸੀ। ਇਹ ਗੱਲ ਪਵਨ ਦਾ ਭਰਾ ਕਹਿ ਰਿਹਾ ਸੀ। ਪਵਨ ਨੇ ਇਹ ਸਾਰੀਆਂ ਗੱਲਾਂ ਮੈਨੂੰ ਫੋਨ 'ਤੇ ਦੱਸੀਆਂ। ਮੈਨੂੰ ਥੋੜ੍ਹੀ ਖੁਸ਼ੀ ਜਿਹੀ ਹੋਈ ਕਿ ਚੱਲ ਉਹਦੇ ਘਰ ਉਹਦੀ ਆਉਣੀ ਜਾਣੀ ਆ, ਹੁਣ ਉਹਨਾਂ ਨੂੰ ਵਿੱਚ ਵਿਚੋਲੇ ਪਾ ਕੇ ਅਸੀਂ ਰਿਸ਼ਤਾ ਸਿਰੇ ਚਾੜ੍ਹ ਲਵਾਂਗੇ। ਪਵਨ ਨੇ ਮੈਨੂੰ ਦੱਸਿਆ ਸੀ ਕਿ ਮੇਰੇ ਮੰਮੀ ਡੈਡੀ ਬੜੇ ਵਧੀਆ ਨੇ, ਉਹਨਾਂ ਨੇ ਤੁਹਾਡੇ ਵਿਆਹ ਲਈ ਵਿੱਚ ਵਿਚੋਲੇ ਬਣ ਜਾਣਾ, ਉਹਨਾਂ ਨੂੰ ਲਵ ਮੈਰਿਜ ਤੋਂ ਕੋਈ ਇਤਰਾਜ਼ ਨਹੀਂ ਆ। ਬਾਕੀ ਹਰਮਨ ਅਮੀਰ ਘਰੋਂ ਸੀ, ਮੇਰੇ ਘਰਦਿਆਂ ਨੇ ਤਾਂ ਝੱਟ ਹੀ ਮੰਨ ਜਾਣਾ ਸੀ, ਇਸ ਕਰਕੇ ਮੈਨੂੰ ਵਿਆਹ ਦੀ ਕੋਈ ਟੈਨਸ਼ਨ ਨਹੀਂ ਸੀ। ਅਗਲੇ ਦਿਨ ਮੈਂ ਬੜੀ ਖੁਸ਼ ਹੋਈ, ਪਰ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਇਹ ਗੱਲ ਮੈਨੂੰ ਹਰਮਨ ਨੇ ਕਿਉਂ ਨਹੀਂ ਦੱਸੀ ਕਿ ਮੈਂ ਪਵਨ ਦੇ ਭਰਾ ਦਾ ਦੋਸਤ ਹਾਂ। ਜਦੋਂ ਮੈਂ ਉਹਦੇ ਕੋਲੋਂ ਕਈ ਦਿਨਾਂ ਬਾਅਦ ਇਹ ਗੱਲ ਪੁੱਛੀ, ਉਹ ਕਹਿਣ ਲੱਗਿਆ, ਹਾਂ ਮੈਂ ਤੈਨੂੰ ਦੱਸਣਾ ਹੀ ਸੀ, ਮੈਂ ਭੁੱਲ ਗਿਆ ਹੋਊਂਗਾ। ਮੈਂ ਉਹਨੂੰ ਕਿਹਾ ਕਿ ਪਵਨ ਇਸ ਗੱਲ ਨੂੰ ਲੈ ਕੇ ਬੜੀ ਖੁਸ਼ ਸੀ ਕਿ ਤੂੰ ਤਾਂ ਘਰ ਦਾ ਹੀ ਬੰਦਾ ਨਿਕਲਿਆ, ਹੁਣ ਆਪਣਾ ਵਿਆਹ ਹੋਣ 'ਚ ਕੋਈ ਪਰੇਸ਼ਾਨੀ ਨਹੀਂ ਹੋਣੀ, ਕਿਉਂਕਿ ਪਵਨ ਕਹਿੰਦੀ ਸੀ ਕਿ ਮੇਰੇ ਘਰਦਿਆਂ ਨੇ ਵਿੱਚ ਵਿਚੋਲੇ ਬਣ ਜਾਣਾ। ਹਰਮਨ ਮੈਨੂੰ ਕਹਿਣ ਲੱਗਾ, ਉਹ ਤਾਂ ਠੀਕ ਆ, ਪਰ ਪਵਨ ਨੂੰ ਸਮਝਾ ਦੇਈਂ ਕਿ ਇਹ ਗੱਲ ਅਜੇ ਘਰ ਕਿਸੇ ਕੋਲ ਨਾ ਕਰੇ, ਕਿਉਂਕਿ ਜੇ ਉਹਦੇ ਭਰਾ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਤਾਂ ਉਹਨੇ ਮੇਰੇ 'ਤੇ ਗੁੱਸਾ ਕਰਨਾ ਆ। ਮੈਂ ਕਿਹਾ ਠੀਕ ਆ, ਮੈਂ ਨਹੀਂ ਦੱਸਦੀ। ਉਹ ਕਹਿਣ ਲੱਗਿਆ, ਜਦੋਂ ਕੋਈ ਗੱਲ ਕਰਨੀ ਹੋਈ ਉਦੋਂ ਦੱਸ ਦੇਵਾਂਗੇ, ਹੁਣ ਕੋਈ ਗੱਲ ਨਹੀਂ ਕਰਨੀ। ਅਸੀਂ ਪਵਨ ਦੇ ਭਰਾ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ। ਪਵਨ ਨੂੰ ਵੀ ਇਹ ਗੱਲ ਸਮਝਾ ਦਿੱਤੀ ਸੀ ਕਿ ਅਜੇ ਕਿਸੇ ਕੋਲ ਕੋਈ ਗੱਲ ਨਹੀਂ ਕਰਨੀ। ਇੱਕ ਦਿਨ ਮੈਂ ਤੇ ਹਰਮਨ ਕੌਫੀ ਪੀਣ ਲਈ ਕੈਫੇ 'ਤੇ ਗਏ ਤੇ ਉੱਥੇ ਅਸੀਂ ਕਾਫੀ ਟਾਈਮ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਉਸ ਤੋਂ ਬਾਅਦ ਹਰਮਨ ਮੈਨੂੰ ਕਹਿਣ ਲੱਗਾ ਕਿ ਚੱਲ ਆਪਾਂ ਫਿਲਮ ਵੇਖਣ ਚੱਲਦੇ ਹਾਂ। ਪਵਨ ਵੀ ਸਾਡੇ ਨਾਲ ਹੀ ਸੀ, ਪਰ ਪਵਨ ਫਿਲਮ ਦੇ ਲਈ ਨਾ ਮੰਨੀ ਤੇ ਮੈਂ ਵੀ ਇਕੱਲੀ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮੈਂ ਪਵਨ ਨਾਲ ਆਪਣੇ ਆਪ ਨੂੰ ਸੇਫ ਸਮਝਦੀ ਸੀ। ਹਰਮਨ ਕਹਿ ਰਿਹਾ ਸੀ ਕਿ ਆਪਾਂ ਤਿੰਨੋਂ ਚੱਲਦੇ ਹਾਂ, ਪਰ ਪਵਨ ਨਾ ਮੰਨੀ। ਪਵਨ ਕਹਿਣ ਲੱਗੀ, ਤੁਸੀਂ ਵੇਖ ਆਓ, ਮੈਂ ਤਾਂ ਨਹੀਂ ਜਾਣਾ, ਉੱਥੇ ਜਾ ਕੇ ਮੇਰਾ ਸਾਹ ਜਿਹਾ ਘੁੱਟਣ ਲੱਗ ਜਾਂਦਾ ਆ, ਇਸ ਕਰਕੇ ਮੈਂ ਥੀਏਟਰ 'ਚ ਜ਼ਿਆਦਾ ਟਾਈਮ ਨਹੀਂ ਬੈਠ ਸਕਦੀ। ਮੈਨੂੰ ਹਰਮਨ ਕਹਿਣ ਲੱਗਿਆ, ਚੱਲ ਆਪਾਂ ਦੋਵੇਂ ਚੱਲਦੇ ਹਾਂ, ਪਰ ਮੇਰਾ ਮਨ ਨਹੀਂ ਮੰਨਦਾ ਸੀ, ਕਿਉਂਕਿ ਮੈਂ ਕਦੇ ਵੀ ਉਹਦੇ ਨਾਲ ਇਕੱਲੀ ਕਿਤੇ ਗਈ ਨਹੀਂ ਸੀ। ਕੌਫੀ ਪੀਣ ਵੀ ਮੈਂ ਪਵਨ ਕਰਕੇ ਆ ਗਈ ਸੀ। ਫਿਰ ਮੈਂ ਪਵਨ ਨੂੰ ਇਸ਼ਾਰੇ ਜਿਹੇ ਕਰ ਰਹੀ ਸੀ ਕਿ ਮੈਂ ਕੀ ਕਰਾਂ। ਪਵਨ ਕਹਿਣ ਲੱਗੀ, ਤੁਸੀਂ ਦੋਵੇਂ ਜਾਓ, ਕੋਈ ਗੱਲ ਨਹੀਂ। ਫਿਰ ਮੈਂ ਤੇ ਹਰਮਨ ਦੋਵੇਂ ਜਾਣੇ ਅਸੀਂ ਥੀਏਟਰ 'ਚ ਚਲੇ ਗਏ। ਉੱਥੇ ਜਾ ਕੇ ਵੀ ਅਸੀਂ ਦੋਵੇਂ ਫਿਲਮ ਵੇਖਣ ਲੱਗੇ। ਕਾਫੀ ਹਨੇਰਾ ਸੀ, ਅੰਦਰ ਏਸੀ ਵੀ ਛੱਡਿਆ ਹੋਇਆ ਸੀ। ਮੈਨੂੰ ਤਾਂ ਠੰਡ ਜਿਹੀ ਲੱਗਣ ਲੱਗੀ। ਮੈਂ ਹਰਮਨ ਨੂੰ ਕਿਹਾ ਕਿ ਇੱਥੇ ਕਿੰਨੀ ਠੰਡ ਆ। ਹਰਮਨ ਕਹਿਣ ਲੱਗਿਆ, ਮੈਨੂੰ ਜੱਫੀ ਪਾ ਲਾ। ਉਹਦੀ ਇਹ ਗੱਲ ਕਹਿਣ ਨਾਲ ਮੈਨੂੰ ਥੋੜ੍ਹੀ ਸ਼ਰਮ ਜਿਹੀ ਆਈ। ਹਰਮਨ ਨੇ ਆਪਣੀ ਬਾਂਹ ਮੇਰੇ ਮੋਢੇ 'ਤੇ ਰੱਖ ਲਈ ਤੇ ਮੈਨੂੰ ਕਹਿਣ ਲੱਗਿਆ, ਮੇਰੇ ਨਾਲ ਲੱਗ ਕੇ ਬੈਠ ਜਾ, ਵੇਖੀ ਤੈਨੂੰ ਬਿਲਕੁਲ ਠੰਡ ਨਹੀਂ ਲੱਗਣੀ। ਫਿਰ ਮੈਂ ਹੌਲੀ ਹੌਲੀ ਉਹਦੇ ਨਾਲ ਲੱਗ ਕੇ ਬੈਠ ਗਈ। ਜਦੋਂ ਹੀ ਮੈਂ ਉਹਦੇ ਨਾਲ ਲੱਗੀ ਤਾਂ ਉਹਨੇ ਆਪਣਾ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਉੱਧਰ ਨਾਲ ਨਾਲ ਫਿਲਮ ਚੱਲ ਰਹੀ ਸੀ ਤੇ ਨਾਲ ਨਾਲ ਉਹ ਮੈਨੂੰ ਪਿਆਰ ਜਿਹਾ ਕਰ ਰਿਹਾ ਸੀ। ਹੱਥ ਫੇਰਨਾ ਮੈਨੂੰ ਅਜੀਬ ਜਿਹੀ ਫੀਲਿੰਗ ਆ ਰਹੀ ਸੀ। ਮੈਂ ਉਹਦੇ ਕੋਲੋਂ ਸਾਈਡ 'ਤੇ ਹੋ ਰਹੀ ਸੀ, ਪਰ ਫਿਰ ਵੀ ਉਹ ਮੈਨੂੰ ਵਾਰ-ਵਾਰ ਉੱਦਾਂ ਹੀ ਕਰ ਰਿਹਾ ਸੀ, ਜਿਸ ਨਾਲ ਮੇਰਾ ਵੀ ਮਨ ਖਰਾਬ ਹੋਣ ਲੱਗਾ। ਅਸੀਂ ਦੋਵੇਂ ਇੱਕ ਦੂਜੇ ਨਾਲ ਚਿੰਬੜ ਕੇ ਬੈਠੇ ਸੀ। ਇੰਨੇ ਟਾਈਮ ਤੱਕ ਹਰਮਨ ਮੈਨੂੰ ਕਹਿਣ ਲੱਗਾ ਕਿ ਮੈਂ ਕੁਝ ਖਾਣ ਪੀਣ ਲਈ ਲੈ ਕੇ ਆਉਣਾ। ਮੈਂ ਹਰਮਨ ਨੂੰ ਕਿਹਾ ਕਿ ਮੈਂ ਇੱਥੇ ਇਕੱਲੀ ਨਹੀਂ ਬੈਠਣਾ। ਹਰਮਨ ਮੈਨੂੰ ਕਹਿਣ ਲੱਗਾ ਕਿ ਤੂੰ ਟੈਨਸ਼ਨ ਕਿਉਂ ਲੈਂਦੀ ਆ, ਮੈਂ ਹੁਣੇ ਆ ਜਾਣਾ। ਪਰ ਮੈਂ ਉੱਥੇ ਇਕੱਲੀ ਨਾ ਬੈਠੀ, ਮੈਂ ਉਹਦੇ ਨਾਲ ਬਾਹਰ ਖਾਣ ਪੀਣ ਦਾ ਸਮਾਨ ਲੈਣ ਨਾਲ ਹੀ ਆ ਗਈ। ਫਿਰ ਅਸੀਂ ਦੋਵੇਂ ਖਾਣ ਪੀਣ ਦਾ ਸਮਾਨ ਲੈ ਕੇ ਅੰਦਰ ਚਲੇ ਗਏ। ਅੰਦਰ ਜਾ ਕੇ ਪਤਾ ਨਹੀਂ ਕਿਉਂ ਮੈਨੂੰ ਕੁਝ ਨਾ ਕੁਝ ਹੋ ਰਿਹਾ ਸੀ। ਸ਼ਾਇਦ ਮੈਂ ਪਹਿਲੀ ਵਾਰ ਕਿਸੇ ਮੁੰਡੇ ਨਾਲ ਇਸ ਤਰ੍ਹਾਂ ਟੱਚ ਹੋ ਰਹੀ ਸੀ। ਜਿੰਨਾ ਮੈਨੂੰ ਪਹਿਲਾਂ ਡਰ ਲੱਗ ਰਿਹਾ ਸੀ, ਹੁਣ ਡਰ ਮਨ ਵਿੱਚੋਂ ਨਿਕਲ ਗਿਆ ਸੀ। ਅਸੀਂ ਦੋਵੇਂ ਅੰਦਰ ਬੈਠ ਕੇ ਇੱਕ ਦੂਜੇ ਨਾਲ ਪਿਆਰ ਕਰ ਰਹੇ ਸੀ। ਫਿਰ ਮੈਂ ਹਰਮਨ ਨੂੰ ਕਿਹਾ ਕਿ ਆਪਾਂ ਨੂੰ ਚੱਲਣਾ ਚਾਹੀਦਾ। ਹਰਮਨ ਕਹਿਣ ਲੱਗਿਆ ਕਿ ਅਜੇ ਫਿਲਮ ਤਾਂ ਥੋੜ੍ਹੀ ਜਿਹੀ ਰਹਿੰਦੀ ਆ। ਮੈਂ ਕਿਹਾ ਆਪਾਂ ਅੱਗੇ ਕਿਹੜੀ ਫਿਲਮ ਵੇਖੀ ਆ, ਚਲੋ ਆਪਾਂ ਚੱਲਦੇ ਹਾਂ। ਫਿਰ ਮੈਂ ਅੱਧ ਵਿਚਾਲੇ ਲੈ ਕੇ ਉੱਥੋਂ ਉਹਨੂੰ ਨਿਕਲ ਆਈ। ਫਿਰ ਅਸੀਂ ਆਪੋ ਆਪਣੇ ਘਰ ਚਲੇ ਗਏ ਤੇ ਘਰ ਜਾ ਕੇ ਮੈਂ ਹਰਮਨ ਬਾਰੇ ਸੋਚ ਰਹੀ ਸੀ। ਉਹਦੇ ਨਾਲ ਟਾਈਮ ਸਪੈਂਡ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਪਹਿਲੀ ਵਾਰ ਅੱਜ ਉਹਨੇ ਮੈਨੂੰ ਇੱਦਾਂ ਕੀਤਾ ਸੀ। ਮਨ ਵਿੱਚੋਂ ਜਿਵੇਂ ਭੁਲੇਖਾ ਜਿਹਾ ਨਿਕਲ ਗਿਆ ਹੋਵੇ। ਪਹਿਲਾਂ ਮੈਂ ਉਹਦੇ ਕੋਲੋਂ ਬੜਾ ਡਰਦੀ ਸੀ ਕਿ ਪਤਾ ਨਹੀਂ ਉਹ ਮੇਰਾ ਨਜਾਇਜ਼ ਫਾਇਦਾ ਨਾ ਚੁੱਕੇ, ਪਰ ਹੁਣ ਮੈਨੂੰ ਹਰਮਨ 'ਤੇ ਯਕੀਨ ਹੋ ਗਿਆ ਸੀ ਕਿ ਉਹ ਮੈਨੂੰ ਸੱਚਾ ਪਿਆਰ ਕਰਦਾ ਆ। ਅਜੇ ਮੈਂ ਉਹਦੇ ਬਾਰੇ ਸੋਚ ਹੀ ਰਹੀ ਸੀ, ਥੋੜ੍ਹੇ ਦਿਨਾਂ ਬਾਅਦ ਹਰਮਨ ਮੈਨੂੰ ਕਹਿਣ ਲੱਗਾ ਕਿ ਆਪਾਂ ਦੋਵੇਂ ਜਾਣੇ ਲੌਂਗ ਡਰਾਈਵ 'ਤੇ ਚੱਲਾਂਗੇ। ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ। ਕਾਫੀ ਟਾਈਮ ਸਾਡੀ ਦੋਵਾਂ ਦੀ ਇਸ ਗੱਲ ਪਿੱਛੇ ਬਹਿਸ ਚੱਲਦੀ ਰਹੀ। ਹਰਮਨ ਕਹਿਣ ਲੱਗਿਆ ਕਿ ਮੈਨੂੰ ਵੀ ਚਾਅ ਹੁੰਦਾ ਕਿ ਮੈਂ ਤੈਨੂੰ ਕਿਤੇ ਲੈ ਕੇ ਜਾਵਾਂ, ਪਰ ਤੂੰ ਮੰਨਦੀ ਨਹੀਂ। ਫਿਰ ਮੈਂ ਉਹਦੇ ਨਾਲ ਜਾਣ ਲਈ ਮੰਨ ਹੀ ਗਈ, ਕਿਉਂਕਿ ਮੈਨੂੰ ਉਹਦੇ 'ਤੇ ਪੂਰਾ ਯਕੀਨ ਸੀ। ਅਜੇ ਮੈਂ ਹਰਮਨ ਬਾਰੇ ਸੋਚ ਹੀ ਰਹੀ ਸੀ, ਮੈਂ ਪਵਨ ਨੂੰ ਫੋਨ ਕਰ ਲਿਆ ਤੇ ਮੈਂ ਪਵਨ ਨੂੰ ਇਹ ਗੱਲ ਦੱਸੀ। ਪਵਨ ਕਹਿਣ ਲੱਗੀ ਵੇਖ ਲਾ ਤੇਰੀ ਮਰਜ਼ੀ ਆ। ਮੈਂ ਪਵਨ ਨੂੰ ਕਿਹਾ ਕਿ ਤੂੰ ਦੱਸ ਮੈਂ ਉਹਦੇ ਨਾਲ ਜਾਵਾਂ ਜਾਂ ਨਾ। ਪਵਨ ਕਹਿਣ ਲੱਗੀ ਵੇਖ ਲਾ, ਮੈਂ ਕਹਿੰਦੀ ਆ ਕਿ ਰਹਿਣ ਦੇ, ਕਿਉਂਕਿ ਐਵੇਂ ਕਿਸੇ ਨੇ ਵੇਖ ਲਿਆ ਤਾਂ ਬਦਨਾਮੀ ਹੋ ਜਾਊਗੀ, ਕੀ ਫਾਇਦਾ ਇਹੋ ਜਿਹੀਆਂ ਗੱਲਾਂ 'ਚ। ਮੈਂ ਉਹਨੂੰ ਕਿਹਾ ਕਿ ਹੁਣ ਤਾਂ ਮੈਂ ਹਾਂ ਕਰ ਦਿੱਤੀ ਆ। ਫਿਰ ਉਹ ਕਹਿਣ ਲੱਗੀ ਮੈਨੂੰ ਕਿਉਂ ਪੁੱਛਦੀ? ਤਾਂ ਥੋੜ੍ਹਾ ਟਾਈਮ ਗੱਲ ਕਰਨ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ, ਕਿਉਂਕਿ ਉਹਨੂੰ ਕੋਈ ਕੰਮ ਸੀ। ਇੱਕ ਘੰਟੇ ਬਾਅਦ ਮੈਨੂੰ ਫੇਰ ਪਵਨ ਦਾ ਫੋਨ ਆ ਗਿਆ। ਜੋ ਗੱਲ ਉਹਨੇ ਮੈਨੂੰ ਦੱਸੀ ਉਹ ਸੁਣ ਕੇ ਮੈਂ ਹੈਰਾਨ ਹੀ ਰਹਿ ਗਈ। ਉਹ ਕਹਿਣ ਲੱਗੀ ਕਿ ਤੂੰ ਹਰਮਨ ਨਾਲ ਅੱਜ ਤੋਂ ਬਾਅਦ ਗੱਲ ਨਾ ਕਰੀ, ਹਰਮਨ ਚੰਗਾ ਮੁੰਡਾ ਨਹੀਂ ਆ। ਮੈਂ ਕਿਹਾ ਕੀ ਹੋਇਆ? ਉਹ ਕਹਿਣ ਲੱਗੀ ਕਿ ਹਰਮਨ ਤੈਨੂੰ ਧੋਖੇ ਨਾਲ ਬੁਲਾ ਰਿਹਾ, ਉਹ ਤੈਨੂੰ ਹੋਟਲ 'ਚ ਲਿਜਾਣ ਵਾਲਾ ਆ ਤੇ ਉੱਥੇ ਉਹਨੇ ਆਪਣੇ ਦੋਸਤ ਵੀ ਬੁਲਾਉਣੇ ਆ, ਉਹਨੇ ਤੇਰਾ ਨਜਾਇਜ਼ ਫਾਇਦਾ ਚੁੱਕਣਾ ਤੇ ਆਪਣੇ ਦੋਸਤਾਂ ਨਾਲ ਵੀ ਗਲਤ ਕੰਮ ਕਰਵਾਉਣਾ। ਮੈਂ ਕਿਹਾ ਕੀ ਬੋਲੀ ਜਾਂਦੀ ਆ, ਪਾਗਲ ਹੋ ਗਈ ਆ? ਉਹ ਕਹਿਣ ਲੱਗੀ ਕਿ ਮੈਂ ਸੱਚ ਕਹਿ ਰਹੀ ਆ। ਮੈਂ ਕਿਹਾ ਇਹ ਗੱਲ ਤੂੰ ਕਿਵੇਂ ਕਹਿ ਸਕਦੀ ਆ, ਨਾਲੇ ਤੈਨੂੰ ਵੀ ਸਭ ਕਿਵੇਂ ਪਤਾ?
ਉਹ ਕਹਿਣ ਲੱਗੀ ਕਿ ਮੈਂ ਆਪਣੇ ਭਰਾ ਦੇ ਫੋਨ ਵਿੱਚ ਮੈਸੇਜ ਵੇਖਿਆ ਜੋ ਹਰਮਨ ਵੱਲੋਂ ਕੀਤੇ ਹੋਏ ਆ, ਇਹਨਾਂ ਦੇ ਗਰੁੱਪ ਵਿੱਚ ਉਹਨੇ ਇਹ ਲਿਖ ਕੇ ਪਾਈ ਹੋਈ ਸੀ। ਮੈਂ ਉਹਦੀ ਗੱਲ ਦਾ ਯਕੀਨ ਨਾ ਕੀਤਾ ਕਿਉਂਕਿ ਮੈਨੂੰ ਹਰਮਨ ਤੇ ਬੜਾ ਯਕੀਨ ਹੋ ਗਿਆ ਸੀ। ਪਵਨ ਦੀ ਗੱਲ ਮੈਨੂੰ ਝੂਠੀ ਜਿਹੀ ਲੱਗ ਰਹੀ ਸੀ। ਫਿਰ ਮੈਂ ਸੋਚਦੀ ਸੀ ਕਿ ਉਹ ਮੈਨੂੰ ਝੂਠ ਕਿਉਂ ਬੋਲੂਗੀ। ਇੰਨੇ ਟਾਈਮ ਤੱਕ ਮੈਨੂੰ ਹਰਮਨ ਦਾ ਫੋਨ ਆ ਗਿਆ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਬੜੀ ਜ਼ਰੂਰੀ ਗੱਲ ਦੱਸਣੀ ਆ। ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿਣ ਲੱਗਿਆ ਕਿ ਬੇਸ਼ੱਕ ਪਵਨ ਤੇਰੀ ਸਹੇਲੀ ਆ, ਪਰ ਇਹ ਗੱਲ ਤੈਨੂੰ ਦੱਸਣੀ ਬੜੀ ਜ਼ਰੂਰੀ ਸੀ। ਪਵਨ ਨੇ ਮੈਨੂੰ ਫੋਨ ਕੀਤਾ ਸੀ, ਉਹ ਮੈਨੂੰ ਬੜੀਆਂ ਅਜੀਬ ਜਿਹੀਆਂ ਗੱਲਾਂ ਕਹਿ ਰਹੀ ਸੀ। ਮੈਂ ਕਿਹਾ ਕਿਹੜੀਆਂ ਗੱਲਾਂ? ਉਹ ਕਹਿਣ ਲੱਗਿਆ ਉਹ ਮੈਨੂੰ ਕਹਿ ਰਹੀ ਸੀ ਕਿ ਮੈਂ ਤੈਨੂੰ ਬੜਾ ਪਸੰਦ ਕਰਦੀ ਆ, ਤੂੰ ਉਹਨੂੰ ਛੱਡ ਦੇ ਤੇ ਮੇਰੇ ਨਾਲ ਗੱਲ ਕਰ ਲਾ। ਮੈਨੂੰ ਉਹਦੀ ਗੱਲ ਵੀ ਥੋੜ੍ਹੀ ਅਜੀਬ ਲੱਗੀ। ਹੁਣ ਮੈਨੂੰ ਇਹ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਕਿਹਦੀ ਗੱਲ ਤੇ ਯਕੀਨ ਕਰਾਂ। ਦੋਵੇਂ ਹੀ ਮੈਨੂੰ ਆਪਣੀ ਆਪਣੀ ਗੱਲ ਦੱਸ ਰਹੇ ਸੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਪਵਨ ਨੇ ਸ਼ਾਇਦ ਇਹ ਗੱਲ ਲੁਕਾਉਣ ਲਈ ਹੀ ਮੈਨੂੰ ਉਹਦੇ ਖਿਲਾਫ ਪਹਿਲਾਂ ਹੀ ਭੜਕਾ ਦਿੱਤਾ। ਹਰਮਨ ਕਹਿਣ ਲੱਗਿਆ ਕਿ ਮੈਂ ਤਾਂ ਉਹਨੂੰ ਸਾਫ਼-ਸਾਫ਼ ਜਵਾਬ ਦੇ ਦਿੱਤਾ ਕਿ ਇਸ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ ਤੇ ਮੈਂ ਉਹਦਾ ਨੰਬਰ ਵੀ ਬਲੌਕ ਕਰ ਦਿੱਤਾ। ਫਿਰ ਮੈਂ ਪਵਨ ਨੂੰ ਫੋਨ ਕੀਤਾ ਕਿ ਹਰਮਨ ਨੂੰ ਤੂੰ ਫੋਨ ਕੀਤਾ ਸੀ? ਉਹ ਕਹਿਣ ਲੱਗੀ ਹਾਂ, ਪਰ ਤੇਰੇ ਲਈ ਕੀਤਾ ਸੀ। ਮੈਂ ਕਿਹਾ ਤੈਨੂੰ ਕੀ ਲੋੜ ਸੀ ਉਹਨੂੰ ਫੋਨ ਕਰਨ ਦੀ, ਨਾਲੇ ਤੂੰ ਤਾਂ ਮੇਰੇ ਕੋਲੋਂ ਨੰਬਰ ਵੀ ਨਹੀਂ ਲਿਆ, ਤੂੰ ਤਾਂ ਆਪਣੇ ਭਰਾ ਵਾਲੇ ਫੋਨ ਵਿੱਚੋਂ ਨੰਬਰ ਕੱਢ ਕੇ ਉਹਨੂੰ ਫੋਨ ਕਰ ਦਿੱਤਾ। ਪਵਨ ਕਹਿਣ ਲੱਗੀ ਮੈਂ ਤਾਂ ਉਹਨੂੰ ਇਸ ਲਈ ਫੋਨ ਕੀਤਾ ਸੀ ਕਿ ਉਹ ਤੇਰੇ ਨਾਲ ਧੋਖਾ ਨਾ ਕਰੇ, ਮੈਨੂੰ ਉਹਦੀ ਸਾਰੀ ਸੱਚਾਈ ਪਤਾ ਲੱਗ ਗਈ ਆ, ਤੂੰ ਤਾਂ ਮੇਰੀ ਗੱਲ ਦਾ ਯਕੀਨ ਨਹੀਂ ਕਰ ਰਹੀ। ਪਤਾ ਨਹੀਂ ਕਿਉਂ ਮੈਨੂੰ ਪਵਨ ਦੀ ਗੱਲ ਝੂਠੀ ਜਿਹੀ ਲੱਗ ਰਹੀ ਸੀ, ਪਰ ਫਿਰ ਵੀ ਮੈਂ ਪਵਨ ਨੂੰ ਕਹਿ ਦਿੱਤਾ ਕਿ ਜੇਕਰ ਤੇਰੇ ਕੋਲ ਪ੍ਰੂਫ ਆ ਤਾਂ ਤੂੰ ਮੈਨੂੰ ਸੈਂਡ ਕਰ। ਉਧਰ ਮੈਂ ਹਰਮਨ ਨੂੰ ਵੀ ਫੋਨ ਕਰਕੇ ਕਹਿ ਦਿੱਤਾ ਕਿ ਤੁਹਾਡੇ ਕੋਲ ਕੀ ਪ੍ਰੂਫ ਆ ਕਿ ਪਵਨ ਨੇ ਤੁਹਾਨੂੰ ਪ੍ਰਪੋਜ਼ ਕੀਤਾ, ਤੁਸੀਂ ਮੈਨੂੰ ਪ੍ਰੂਫ ਸੈਂਡ ਕਰ ਦੇਵੋ। ਪਵਨ ਨੇ ਮੈਨੂੰ ਵਾਰ-ਵਾਰ ਇੱਕੋ ਗੱਲ ਕਹੀ ਕਿ ਪ੍ਰੂਫ ਤਾਂ ਮੈਂ ਭੇਜ ਦਿੰਨੀ ਆ, ਪਰ ਪਲੀਜ਼ ਤੂੰ ਉਹਦੇ ਨਾਲ ਨਾ ਜਾਈਂ। ਮੈਂ ਅੱਜ ਤੱਕ ਪਵਨ ਦੀ ਹਰ ਇੱਕ ਗੱਲ ਮੰਨੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਪਰ ਤੂੰ ਪਹਿਲਾਂ ਪ੍ਰੂਫ ਭੇਜ। ਮੈਨੂੰ ਲੱਗ ਰਿਹਾ ਸੀ ਕਿਤੇ ਪਵਨ ਸਾਡੇ ਵਿੱਚ ਫਰਕ ਨਾ ਪਾਉਂਦੀ ਹੋਵੇ। ਪਵਨ ਨੇ ਮੈਨੂੰ ਆਪਣੇ ਭਰਾ ਵਾਲੇ ਫੋਨ ਤੋਂ ਸਕਰੀਨਸ਼ਾਟ ਲੈ ਕੇ ਆਪਣੇ ਫੋਨ ਤੋਂ ਮੈਨੂੰ ਸੈਂਡ ਕਰ ਦਿੱਤਾ। ਉਹਦੇ ਵਿੱਚ ਸੱਚਮੁੱਚ ਹੀ ਹਰਮਨ ਨੇ ਇਹ ਗੱਲਾਂ ਕਹੀਆਂ ਹੋਈਆਂ ਸੀ ਤੇ ਪਵਨ ਦੇ ਭਰਾ ਨੇ ਉਹਨੂੰ ਕਿਹਾ ਹੋਇਆ ਸੀ ਕਿ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਪਵਨ ਦੇ ਭਰਾ ਤੋਂ ਇਲਾਵਾ ਦੋ ਮੁੰਡਿਆਂ ਨੇ ਹੋਰ ਵੀ ਇਹ ਗੱਲ ਕਹੀ ਹੋਈ ਸੀ। ਪਵਨ ਨੇ ਮੈਨੂੰ ਦੱਸਿਆ ਸੀ ਕਿ ਉਸ ਗਰੁੱਪ ਵਿੱਚ ਕਾਫੀ ਮੁੰਡੇ ਐਡ ਨੇ, ਪਰ ਉਹਨਾਂ ਵਿੱਚੋਂ ਸਿਰਫ ਇਹ ਤਿੰਨ ਮੁੰਡਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ, ਜਦ ਕਿ ਬਾਕੀ ਇਸ ਗੱਲ ਵਿੱਚ ਰਾਜ਼ੀ ਸੀ, ਕਿਉਂਕਿ ਕਿਸੇ ਦੀ ਭੈਣ ਦਾ ਫਾਇਦਾ ਕੋਈ ਵੀ ਲੈ ਸਕਦਾ। ਗੱਲ ਤਾਂ ਆਪਣਿਆਂ ਤੇ ਜਦੋਂ ਆਉਂਦੀ ਫਿਰ ਹਰ ਇੱਕ ਨੂੰ ਦੁੱਖ ਲੱਗਦਾ ਆ। ਪਰ ਪਵਨ ਦੇ ਭਰਾ ਨੇ ਕਿਹਾ ਸੀ ਕਿ ਉਹ ਵੀ ਕਿਸੇ ਦੀ ਭੈਣ ਆ। ਪਵਨ ਦਾ ਭਰਾ ਸਹੀ ਸੀ, ਇਸ ਕਰਕੇ ਉਹਨੇ ਉਹਨੂੰ ਇਸ ਗੱਲ ਤੋਂ ਰੋਕਿਆ ਸੀ। ਹਜੇ ਤਾਂ ਉਹਨੂੰ ਇਹ ਨਹੀਂ ਪਤਾ ਸੀ ਕਿ ਮੈਂ ਪਵਨ ਦੀ ਸਹੇਲੀ ਆ। ਜੇ ਉਹਨੂੰ ਇਹ ਪਤਾ ਹੁੰਦਾ ਤਾਂ ਸ਼ਾਇਦ ਹਰਮਨ ਦੀ ਉਹਨੇ ਬੜੀ ਕੁੱਟਮਾਰ ਕਰਨੀ ਸੀ। ਉਹਦੀ ਸੱਚਾਈ ਵੇਖ ਕੇ ਮੇਰੀਆਂ ਅੱਖਾਂ ਨਮ ਹੋ ਗਈਆਂ ਕਿ ਮੈਂ ਇੱਕ ਬੇਗਾਨੇ ਮੁੰਡੇ ਤੇ ਯਕੀਨ ਕਰ ਰਹੀ ਸੀ, ਆਪਣੀ ਸਹੇਲੀ ਤੇ ਨਹੀਂ ਯਕੀਨ ਕਰ ਰਹੀ ਸੀ। ਮੈਂ ਉਹਦੇ ਤੇ ਯਕੀਨ ਕਰ ਰਹੀ ਸੀ ਜਿਹਨੇ ਮੈਨੂੰ ਧੋਖਾ ਦੇ ਦਿੱਤਾ।
ਜਦੋਂ ਮੈਂ ਹਰਮਨ ਨੂੰ ਉਹ ਸਕਰੀਨਸ਼ਾਟ ਸੈਂਡ ਕੀਤਾ ਤਾਂ ਉਹ ਵੇਖ ਕੇ ਮੈਨੂੰ ਕਹਿਣ ਲੱਗਾ ਕਿ ਇਹ ਤਾਂ ਗਲਤ ਆ। ਮੈਂ ਕਿਹਾ, ਅੱਛਾ ਫਿਰ ਤੂੰ ਆਪਣਾ ਪ੍ਰੂਫ ਦੇ, ਪਰ ਉਹਦੇ ਕੋਲ ਕੋਈ ਪ੍ਰੂਫ ਨਹੀਂ ਸੀ ਕਿਉਂਕਿ ਪਵਨ ਨੇ ਉਹਨੂੰ ਉਹੋ ਜਿਹਾ ਕੁਝ ਕਿਹਾ ਹੀ ਨਹੀਂ ਸੀ। ਮੈਂ ਪਵਨ ਦਾ ਬੜਾ ਧੰਨਵਾਦ ਕੀਤਾ ਕਿ ਤੂੰ ਮੈਨੂੰ ਬਚਾ ਲਿਆ, ਇਹ ਮੇਰਾ ਫਾਇਦਾ ਚੁੱਕਣ ਲੱਗਿਆ ਸੀ। ਪਹਿਲੀਆਂ ਦੋ ਮੁਲਾਕਾਤਾਂ ਵਿੱਚ ਉਹਨੇ ਮੈਨੂੰ ਉਸ ਹਿਸਾਬ ਨਾਲ ਰਿਐਕਟ ਕੀਤਾ ਕਿ ਮੈਨੂੰ ਉਹਦੇ 'ਤੇ ਯਕੀਨ ਹੋ ਗਿਆ। ਮੈਂ ਬਹੁਤ ਜ਼ਿਆਦਾ ਰੋਈ। ਮੇਰੇ ਲਈ ਤਾਂ ਪਵਨ ਰੱਬ ਹੀ ਬਣ ਕੇ ਆਈ ਸੀ, ਜਿਹਨੇ ਮੈਨੂੰ ਅਜਿਹੇ ਜਾਲ 'ਚ ਫਸਣ ਤੋਂ ਬਚਾ ਲਿਆ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਮੈਨੂੰ ਲੱਗ ਰਿਹਾ ਸੀ ਕਿ ਜੇ ਪਵਨ ਮੇਰੀ ਜ਼ਿੰਦਗੀ ਵਿੱਚ ਨਾ ਹੁੰਦੀ ਤਾਂ ਸ਼ਾਇਦ ਮੈਂ ਅੱਜ ਇਸ ਜਾਲ 'ਚ ਫਸ ਹੀ ਜਾਣਾ ਸੀ। ਉਹ ਵੀ ਰੱਬ ਵੱਲੋਂ ਪਵਨ ਨੇ ਆਪਣੇ ਭਰਾ ਦੇ ਫੋਨ ਵਿੱਚੋਂ ਕੋਈ ਫੋਟੋ ਸੈਂਡ ਕਰਨੀ ਸੀ, ਇਸ ਕਰਕੇ ਉਹਨੇ ਫੋਨ ਚੱਕ ਲਿਆ ਤੇ ਉਹ ਵੈਸੇ WhatsApp ਖੋਲ੍ਹ ਕੇ ਵੇਖਣ ਲੱਗ ਗਈ ਤਾਂ ਉਹਨੇ ਉਹਨਾਂ ਦੀ ਚੈਟ ਪੜ੍ਹ ਲਈ ਤੇ ਮੈਂ ਬਚ ਗਈ। ਉਸ ਦਿਨ ਤੋਂ ਬਾਅਦ ਮੈਂ ਹਰਮਨ ਨਾਲ ਕੋਈ ਰਿਸ਼ਤਾ ਨਾ ਰੱਖਿਆ। ਉਹ ਮੈਨੂੰ ਬੜੀਆਂ ਮਿੱਠੀਆਂ-ਮਿੱਠੀਆਂ ਗੱਲਾਂ ਨਾਲ ਦੁਬਾਰਾ ਫੇਰ ਪਿਘਲਾ ਰਿਹਾ ਸੀ, ਪਰ ਮੈਂ ਉਹਦੀਆਂ ਗੱਲਾਂ 'ਚ ਨਹੀਂ ਆਈ। ਮੈਂ ਕਦੇ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਮੈਨੂੰ ਇੱਕ ਗੱਲ ਦੀ ਸਮਝ ਆ ਗਈ ਆ ਕਿ ਅਮੀਰ ਘਰਾਂ ਦੇ ਵਿਗੜੇ ਮੁੰਡੇ ਕਦੇ ਵੀ ਸਾਡੇ ਵਰਗੀਆਂ ਕੁੜੀਆਂ ਨਾਲ ਪਿਆਰ ਨਹੀਂ ਨਿਭਾ ਸਕਦੇ। ਉਹ ਸਿਰਫ ਸਾਡਾ ਫਾਇਦਾ ਲੈ ਕੇ ਸਾਨੂੰ ਸੁਪਨੇ ਵਿਖਾ ਕੇ ਛੱਡ ਜਾਂਦੇ ਨੇ। ਇਸ ਕਰਕੇ ਉਹਨਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਪਰ ਜੋ ਵੀ ਇੱਦਾਂ ਦੇ ਨੇ ਉਹਨਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ, ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।